ਜਲੰਧਰ ਦੀਆਂ ਲੋਕ ਸਭਾ ਚੋਣਾਂ ਦੇ ਸੰਬੰਧੀ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਐਡਵੋਕੇਟ ਬਲਵਿੰਦਰ ਕੁਮਾਰ ਨੇ ਫਿਲੌਰ ਦੇ ਧਾਰਮਿਕ ਸਥਾਨਾਂ ਤੇ ਮਈਆ ਭਗਵਾਨ ਤੇ ਮੱਥਾ ਟੇਕਿਆ ਅਤੇ ਆਸ਼ੀਰਵਾਦ ਲਿਆ। ਉਹਨਾਂ ਨੇ ਕਿਹਾ ਕਿ ਕਈ ਕਈ ਸਾਲਾਂ ਤੋਂ ਕਈ ਸਰਕਾਰਾਂ ਨੇ ਰਾਜ ਕੀਤਾ, ਪਰ ਜ਼ਿਲ੍ਹਾ ਜਲੰਧਰ ਫਿਲੌਰ ਸ਼ਹਿਰ ਦੀ ਕੋਈ ਵੀ ਡਿਵੈਲਪਮੈਂਟ ਨਹੀਂ ਹੋ ਸਕੀ। ਬਲਵਿੰਦਰ ਕੁਮਾਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇੱਕ ਵਾਰ ਬਸਪਾ ਪਾਰਟੀ ਨੂੰ ਮੌਕਾ ਦਿੱਤਾ ਜਾਵੇ, ਜਿੱਤਣ ਤੇ ਫਿਲੌਰ ਦੇ ਅਧੂਰੇ ਕੰਮਾਂ ਨੂੰ ਜਲਦ ਪੂਰਾ ਕੀਤਾ ਜਾਵੇਗਾ। ਸ਼ਾਮਲ ਸਾਬਕਾ ਸਰਪੰਚ ਖੁਸ਼ੀ ਰਾਮ ਆਦਿ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਤੇ ਵਿਜੇ ਮਾਨ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਦੇਖੋ, ਅੱਜ ਮੈਂ ਸਾਰੀਆਂ ਬਤੌਰ ਕੈਂਡੀਡੇਟ ਮੇਰੀਆਂ ਸਾਰੀਆਂ ਮੀਟਿੰਗਾਂ ਰੱਖੀਆਂ ਸੀ ਅੱਜ ਹਲਕੇ ਦੇ ਵਿੱਚ, ਤੇ ਉਸ ਦੇ ਬਾਅਦ ਅਸੀਂ ਲੋਕਾਂ ਦੀ ਆਸਥਾ ਮੁਤਾਬਕ ਜ- ਜਿਹੜੇ ਵੀ ਧਾਰਮਿਕ ਸਥਾਨ ਹੈ, ਉੱਥੇ ਵੀ ਅਸੀਂ ਮੱਥਾ ਟੇਕਿਆ, ਕਿਉਂਕਿ ਬਤੌਰ ਉਮੀਦਵਾਰ ਇੱਕ ਲੋਕਾਂ ਦੇ ਨੁਮਾਇੰਦੇ ਹੋਣ ਦੇ ਨਾਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਜਿਹਨਾਂ ਜਿਸ ਤਰ੍ਹਾਂ ਦੀ ਵੀ ਲੋਕਾਂ ਦੀ ਆਸਥਾ ਆ, ਅਸੀਂ ਉਹ ਵੀ ਕਦਰ ਕਰੀਏ ਤੇ ਅਸੀਂ ਉਹਨਾਂ ਦੀ ਉਹਨਾਂ ਦੀ ਜਿਹੜੇ ਆਪਣੇ ਵਰਕਰ ਆ ਜਾਂ ਵੋਟਰ ਆ, ਉਹਨਾਂ ਦੀ ਆਸਥਾ ਦੀ ਕਦਰ ਕਰਦੇ ਹੋਏ ਅਸੀਂ ਵੀ ਉਹਨਾਂ ਸਾਰੇ ਧਾਰਮਿਕ ਸਥਾਨਾਂ ਜਾਈਏ ਜਿੱਥੇ ਲੋਕਾਂ ਦੀ ਸ਼ਰਧਾ ਹੈਗੀ, ਤੇ ਸਾਡੀ ਵੀ ਸ਼ਰਧਾ ਹੈਗੀ ਆ, ਤੇ ਇਸ ਕਰਕੇ ਅਸੀਂ ਇੱਥੇ ਆਏ ਹਾਂ।
ਕਿੰਨਾ ਦਾ ਰੁਝਾਨ ਲੱਗ ਰਿਹਾ?
ਰੁਝਾਨ ਦੇਖੋ, ਲੋਕੀ ਲੋਕਾਂ ਨੇ ਕਾਂਗਰਸ ਨੂੰ ਲੰਬੇ ਸਮੇਂ ਦੇਖਿਆ ਔਰ ਕਾਂਗਰਸ ਜਿਸ ਤਰ੍ਹਾਂ ਚਾਹੇ ਉਹ ਸੰਵਿਧਾਨ ਦਾ ਮੁੱਦਾ ਬਣਾ ਰਹੀ ਆ, ਪਰ ਕਾਂਗਰਸ ਨੇ ਆਪਣੇ ਲੰਬੇ ਸਮੇਂ ਦੇ ਰਾਜ ਵਿੱਚ ਸੰਵਿਧਾਨ ਦੇ ਖਿਲਾਫ ਕੰਮ ਕੀਤਾ, ਲੋਕਾਂ ਨੂੰ ਅਨਪੜ੍ਹ ਬਣਾ ਕੇ। ਚੁਰਾਸੀ ਦਾ ਸਾਰਾ ਆਪਾਂ ਜੋ ਦੇਖਦੇ ਹਾਂ, ਸਾਰਾ ਪੰਜਾਬ ਦੀ ਤਬਾਹੀ ਕਾਂਗਰਸ ਸਮੇਂ ਹੋਈ। ਇਸ ਕਰਕੇ ਲੋਕ ਕਾਂਗਰਸ ਦੀਆਂ ਨੀਤੀਆਂ ਬਾਰੇ ਵੀ ਸਮਝ ਰਹੇ ਆ। ਆਪ ਨੇ ਦੋ ਸਾਲਾਂ 'ਚ ਸਾਰਾ ਪੰਜਾਬ ਨੂੰ ਕਰਜ਼ਾਈ ਬਣਾਇਆ ਤੇ ਬੀਜੇਪੀ ਨੇ ਜੋ ਕੰਮ ਕੀਤੇ ਉਹ ਵੀ ਦੇਖ ਰਹੇ ਆ। ਇਸ ਕਰਕੇ ਜੋ ਸਾਨੂੰ ਲੱਗਦਾ ਵੀ ਜਿਸ ਤਰ੍ਹਾਂ ਲੋਕਾਂ ਦਾ ਹੁੰਗਾਰਾ ਆ, ਤੇ ਉਹ ਸਾਨੂੰ ਜਿਸ ਤਰ੍ਹਾਂ ਉੱਨੀ ਦੇ ਵਿੱਚ ਉਹਨੇ ਸਾਨੂੰ ਬਦਲ ਦੇ ਰੂਪ ਵਿੱਚ ਦੇਖਿਆ ਸੀ, ਕਿਉਂਕਿ ਜਦੋਂ ਮੈਨੂੰ ਦੋ ਲੱਖ ਵੋਟ ਪਈ ਸੀਗੀ ਤੇ ਝਾੜੂ ਨੂੰ ਪੱਚੀ ਹਜ਼ਾਰ ਵੋਟ ਪਈ ਸੀ, ਤੇ ਇਸ ਵਾਰ ਸਾਨੂੰ ਹੋਰ ਭਰਵੇਂ ਹੁੰਗਾਰੇ ਦੇ ਰੂਪ ਵਿੱਚ, ਸਾਨੂੰ ਬਦਲ ਦੇ ਰੂਪ ਵਿੱਚ ਦੇਖ ਰਹੇ ਆ, ਤੇ ਸਾਨੂੰ ਉਮੀਦ ਆ ਵੀ ਜਿੱਦਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ, ਅਸੀਂ ਬਹੁਤ ਵੱਡੀ ਲੀਡ ਨਾਲ ਜਲੰਧਰ ਦੀ ਸੀਟ ਜਿੱਤਾਂਗੇ ਤੇ ਲੋਕਾਂ ਦੀ ਸੇਵਾ ਕਰਾਂਗੇ।
ਇਹ ਜਲੰਧਰ 'ਚ ਕੋਈ ਪਤਾ ਨਹੀਂ ਲੱਗਦਾ ਕਿਹੜਾ ਕਿੱਧਰ ਦੀ ਕੈਂਡੀਡੇਟ ਕਿੱਧਰ ਕਿੱਧਰ ਜਾ ਰਿਹਾ, ਕੀ ਲੱਗਦਾ ਇਹਨਾਂ ਦੇ ਬਾਰੇ?
ਦੇਖੋ, ਇਹ ਉਹਨਾਂ ਦੀ ਨਿੱਜ ਪ੍ਰਸਤੀ ਸਾਰੀ ਦਿਸਦੀ ਆ ਵੀ ਉਹ ਕਦੀ ਕਿਸੇ ਪਾਰਟੀ ਦੇ ਲਈ ਵੋਟ ਮੰਗਦੇ ਆ, ਲੋਕਾਂ ਤੋਂ ਵੋਟ ਮੰਗਦੇ ਆ। ਪਹਿਲਾਂ ਉਹ ਦੱਸਦੇ ਵੀ ਇਹ ਪਾਰਟੀ ਬਾਕੀਆਂ ਨਾਲੋਂ ਵਧੀਆ ਆ, ਪਰ ਜਦੋਂ ਉਹਨਾਂ ਨੂੰ ਲੱਗਦਾ ਵੀ ਹੁਣ ਇਸ ਪਾਰਟੀ ਵੱਲ ਮੇਰੇ ਹਿੱਤ ਨਹੀਂ ਪੂਰੇ ਹੋ ਰਹੇ, ਤੇ ਉਹ ਦੂਜੀ ਪਾਰਟੀ ਵੱਲ ਚਲੇ ਜਾਂਦੇ ਆ। ਤੇ ਨਿੱਜ ਪ੍ਰਸਤੀ ਹੈਗੀ ਆ, ਤੇ ਜਦ ਕਿ ਰਾਜਨੀਤੀ ਦਾ ਸਾਰੀ ਅ, ਸਮਾਜ ਨੂੰ ਸਮਰਪਣ ਨੂੰ ਲੈ ਕੇ ਆ, ਤੇ ਜਿਹੜੀ ਵੀ ਨਿੱਜ ਪ੍ਰਸਤੀ ਆ, ਉਹਨੂੰ ਰੱਦ ਕਰਨਾ ਚਾਹੀਦਾ ਲੋਕਾਂ ਨੂੰ। ਮਤਲਬ ਜਵਾਬ ਲੋਕਾਂ ਨੇ ਦੇਣਾ ਤੇ ਲੋਕਾਂ ਨੂੰ ਇਹ ਇਹਨਾਂ ਨੂੰ ਹਰਾ ਕੇ ਟ੍ਰੈਂਡ ਰੱਦ ਕਰਨਾ ਚਾਹੀਦਾ ਆ।
ਮੀਟਿੰਗਾਂ ਦੇ ਲੈ ਕੇ ਮੀਟਿੰਗਾਂ ਜਿਹੜੀਆਂ ਪਿੰਡਾਂ 'ਚ ਹੋ ਰਹੀਆਂ?
ਹਾਂਜੀ। ਮੀਟਿੰਗਾਂ ਦੇਖੋ, ਇੰਨੀ ਗਰਮੀ ਆ, ਕੋਈ ਬੰਦਾ ਸੇਜੇ ਕਿਤੇ ਨਿਕਲਦਾ ਨਹੀਂ, ਪਰ ਇਸ ਦੇ ਬਾਵਜੂਦ ਜਿਹੜਾ ਲੋਕਾਂ ਦੇ ਭਰਵੇਂ ਹੁੰਗਾਰੇ ਕਰਕੇ ਤੁਸੀਂ ਦੇਖੋ, ਇੱਡੀ ਗਰਮੀ ਦੇ ਵਿੱਚ ਵੀ ਬਹੁਤ ਵਧੀਆ ਸਾਨੂੰ ਹੁੰਗਾਰਾ ਮਿਲ ਰਿਹਾ ਹੈ ਔਰ ਵੱਡੀ ਗਿਣਤੀ ਦੇ ਜਿਹੜੇ ਲੋਕ ਆ, ਉਹ ਸਾਨੂੰ ਸੁਣਨ ਆਉਂਦੇ ਆ ਔਰ ਸਾਡਾ ਜਿਹੜਾ ਸਮਰਥਨ ਕਰਦੇ ਆ।
ਜੇ ਬਣਦੇ ਆ ਤਾਂ ਫਿਲੌਰ ਦੇ ਜਿਹੜੇ ਅਧੂਰੇ ਕੰਮ ਹੈ ਉਹ?
ਦੇਖੋ, ਜਿਹੜੇ ਵੀ ਪੂਰੇ ਲੋਕ ਸਭਾ ਨੂੰ, ਇਕੱਲਾ ਫਿਲੌਰ ਨਹੀਂ ਹੈਗਾ, ਸਾਰੀ ਫਿਲੌਰ ਤਾਂ ਹੈਗਾ ਹੀ ਆ, ਵੀ ਜੋ ਵੀ ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਅਸੀਂ ਕਰ ਸਕਦੇ, ਕਿਉਂਕਿ ਅਸਲ 'ਚ ਜਿੱਦਾਂ ਪਹਿਲਾਂ ਸੰਤਾਲੀ ਤੋਂ ਚੁਰਾ- ਅ, ਦੋ ਹਜ਼ਾਰ ਚੌਦਾਂ ਦਾ ਕਾਂਗਰਸ ਰਹੀ, ਦਸ ਸਾਲ ਤੋਂ ਬੀਜੇਪੀ, ਮਤਲਬ ਜਦੋਂ ਇੰਨੇ ਲੰਬੇ ਸਮੇਂ 'ਚ ਇਹਨਾਂ ਨੇ ਕੰਮ ਨਹੀਂ ਕੀਤਾ, ਲੋਕਾਂ ਦੇ ਮਸਲੇ ਹੀ ਬਹੁਤ ਆ, ਪਰ ਅਸੀਂ ਫਿਰ ਵੀ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਜਿੰਨਾ ਲੰਬਾ ਇਹਨਾਂ ਦਾ ਰਾਜ ਹੋਇਆ, ਉਨੇ ਮਸਲੇ ਵਧੇ ਆ, ਤੇ ਇਸ ਕਰਕੇ ਹੁਣ ਐਟਲੀਸਟ ਜਿਹੜਾ ਇਹਨਾਂ ਨੂੰ ਰੋਕਿਆ ਜਾਵੇ, ਬਦਲ ਰੂਪ ਵਿੱਚ ਬਸਪਾ ਲਿਆਇਆ ਜਾਵੇ ਤੇ ਜੋ ਵੀ ਲੋਕਾਂ ਦੀ ਬਿਹਤਰੀ ਲਈ ਕਰਨਾ ਬਣਦਾ ਆ, ਉਹ ਅਸੀਂ ਸਾਰੇ ਮੁੱਦਿਆਂ ਤੇ ਕੰਮ ਕਰਾਂਗੇ।